ਜੇ ਅਮਰ ਸਾਰੇ ਉੱਥੇ ਰਹੀਏ ਰਹਿੰਦੇ ਉੱਥੋਂ ਉਹਨਾਂ ਦੇ ਪਰਜਾਈ ਪ੍ਰਗਟ ਸਿੰਘ ਉਹਨਾਂ ਦਿਨ ਕਹਿੰਦੇ ਸੀ ਤੁਸੀਂ ਨਾਲ ਚੱਲੋ ਫਿਰ ਉਹਨਾਂ ਦੇ ਚਾਚਾ ਸੁਚੈਨ ਸਿੰਘ ਜਿਹੜੇ ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ ਚ ਉਹ ਆਇਆ ਪੂਰੀ ਘਰ ਦੀ ਤਲਾਸ਼ੀ ਤਲੂਸੀ ਲਈ ਇਹ ਕੁਝ ਮੇਰੇ ਕਲਮ ਮੋਬਾਈਲ ਇੱਕ ਤੇ ਕੁਛ ਹਾਰਡ ਡਿਸਕ ਵੀਡੀਓ ਉਹਦੀ ਵੀਡੀਓ ਕੈਮਰੇ ਦੀਆਂ ਕੁਝ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਜੁਐਸਬੀ ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਹੈ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਟਾੜਾ ਉਹ ਤੇ ਕੈਨੇਡਾ ਰਹਿੰਦੇ ਆ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਘਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ। ਹਾਂ ਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ। ਆ ਜੀ ਹਾਂ ਜੀ ਬਾਹਰ ਹੈ ਉਹ ਵੀ। ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਹੈ। ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪਰੋਣੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ ਦੋ ਹੀ ਜਣੇ ਦਰਸੀਆ ਜਾਂ ਬੱਚੇ ਆ ਛੋਟੇ। ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਹੈ ਵੀ। ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਾਲ ਸੇਮ ਟਾਈਮ ਹੀ ਹੋਊਗਾ ਕਿ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਨਹੀਂ ਇਹ ਵੱਲ ਕੋਈ ਸਪਸ਼ਟ ਕਰਨ ਦਿੱਤਾ ਕਿ ਕੀ ਕੀ ਚੀਜ਼ਾਂ ਨਹੀਂ ਆਈਆਂ ਬਰਾਮਦ ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਹੀ ਸਾਡੇ ਸਾਹਮਣੇ ਦੋ ਦੋ ਇੱਕ ਜੋ ਦੋ ਇੱਕ USB ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਕਰਕੇ ਲੁਕਾਏ ਕੈਮਰੇ ਠੀਕ ਹੈ ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਹਸਪਤਾਲ ਕਿਤੇ ਆ ਰਿਹਾ ਉਹ ਅੰਦਰ ਕੋਈ ਉਹਦੇ ਉਹਦੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਾਲਾ ਜਿਹੜੀ ਉਹ ਇਸ ਕੈਮਰੇ ਦੀ ਤੇ ਹੁਣ ਦੇਖੋ ਜੇ ਉਹ ਅਸੀਂ ਵੀ ਬਾਹਰ ਸੀਗੇ ਤੇ ਉਹ ਅੰਦਰ ਉਹ ਇਹ ਬੰਦੇ ਚਾਚਾ ਜੀ ਤੇ ਉਹਨਾਂ ਦੇ ਵਰਕਰ ਸਿੰਘ ਦੇ ਘਰ ਦੇ ਠੀਕ ਹੈ ਵਰਕਰ ਸਿੰਘ ਨਾਲ ਖੁਦ ਨਾਲ ਰابطਾ ਹੈ ਨਾ ਨਹੀਂ ਵਰਕਰ ਸਿੰਘ ਨਾਲ ਸਾਡਾ ਕੋਈ ਰابطਾ ਨਹੀਂ ਇੱਕ ਹੋਰ ਹਰਗਵੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਪਾਲ ਸਿੰਘ ਦੇ ਸਮਰਥਕ ਨੀ ਅਮਰਤਪਾਲ ਦੀ ਸਮਰੱਥ ਤੇ ਪੂਰੀ ਦੁਨੀਆ ਚ ਹੈ ਜੀ ਨਹੀਂ ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧ ਤੇ ਉਹਦੇ ਚ ਹੋ ਸਕਦਾ ਕਿ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉਥੇ ਕਿਉਂ ਕਿਉਂ ਉਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ